ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਮਸ਼ਹੂਰ ਗਾਇਕ surjitbhullar ਦੀ ਜਿਹੜੀ ਹੈ ਪੁਲਿਸ ਦੇ ਨਾਲ ਤਿੱਖੀ ਬਹਿਸ ਹੋ ਗਈ ਹੈ। ਮੌਕੇ ਦੀ ਤਸਵੀਰ ਜਿਹੜੀ ਹੈ, ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਹੈ। ਵੀਡੀਓ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਹੈ। ਸੂਤਰਾਂ ਮੁਤਾਬਕ ਗਾਇਕ surjitbhullar ਦੀ ਪੁਲਿਸ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਹੈ। ਚਲਾਨ ਕੱਟਣ ਨੂੰ ਲੈ ਕੇ ਇਹ ਮਾਮਲਾ ਭਖਿਆ। ਤਾਂ ਤਰਨਤਾਰਨ ਦੇ ਭਿੱਖੀਵਿੰਡ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਪੁਲਿਸ ਦੇਖ ਸਕਦੇ ਹੋ ਤੁਸੀਂ, ਪੁਲਿਸ ਦੇ ਵੱਲੋਂ ਜਦੋਂ ਚਲਾਨ ਕੱਟਿਆ ਜਾ ਰਿਹਾ ਸੀ ਤਾਂ ਉਸ ਵੇਲੇ ਪੁਲਿਸ ਪ੍ਰਸ਼ਾਸਨ ਦੇ ਨਾਲ ਤਿੱਖੀ ਬਹਿਸ ਹੋਈ ਹੈ। ਤਾਂ ਉੱਥੇ ਹੀ surjitbhullar ਇਹ ਵੀ ਕਹਿੰਦੇ ਨਜ਼ਰ ਆਏ ਕਿ ਤੈਨੂੰ ਮੈਂ ਦੱਸੂੰਗਾ ਕਿ ਮੈਂ ਕੌਣ ਆ, ਤੂੰ ਕੱਲ੍ਹ ਵੀ ਸਾਡੀ ਫੋਟੋ ਖਿੱਚੀ ਸੀ। ਤਾਂ ਅਜਿਹਾ ਕਹਿੰਦੇ ਹੋਏ ਨਜ਼ਰ ਆਏ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ। ਇੱਕ ਵਾਰ ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਪਸ 'ਚ ਬਹਿਸ ਹੁੰਦੀ ਹੋਈ ਨਜ਼ਰ ਆਈ ਪੁਲਿਸ ਤੇ surjitbhullar ਦੀ।
ਮੈਂ ਸੁਰਜੀਤ, ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਆ, ਤੂੰ ਉੱਦਣ ਵੀ ਸਾਡੀ ਫੋਟੋ ਖਿੱਚੀ ਓਏ, ਤੇਰੇ ਵਿੱਚ ਨਹੀਂ ਡਰਾਈਵਰ ਬੈਠਾ ਓਏ।
ਤੂੰ ਵਿੱਚ ਬੈਠੇ ਚਲਾਨ ਕਰੀ
ਮੈਂ ਸੁਰਜੀਤ, ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਆ, ਤੂੰ ਉੱਦਣ ਵੀ ਸਾਡੀ ਫੋਟੋ ਖਿੱਚੀ ਓਏ, ਤੇਰੇ ਵਿੱਚ ਨਹੀਂ ਡਰਾਈਵਰ ਬੈਠਾ ਓਏ।
ਤੂੰ ਵਿੱਚ ਬੈਠੇ ਚਲਾਨ ਕਰੀ।
ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਮਸ਼ਹੂਰ ਗਾਇਕ surjitbhullar ਦੀ ਜਿਹੜੀ ਹੈ ਪੁਲਿਸ ਦੇ ਨਾਲ ਤਿੱਖੀ ਬਹਿਸ ਹੋ ਗਈ ਹੈ। ਮੌਕੇ ਦੀ ਤਸਵੀਰ ਜਿਹੜੀ ਹੈ, ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਹੈ। ਵੀਡੀਓ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਹੈ। ਸੂਤਰਾਂ ਮੁਤਾਬਕ ਗਾਇਕ surjitbhullar ਦੀ ਪੁਲਿਸ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਹੈ। ਚਲਾਨ ਕੱਟਣ ਨੂੰ ਲੈ ਕੇ ਇਹ ਮਾਮਲਾ ਭਖਿਆ। ਤਾਂ ਤਰਨਤਾਰਨ ਦੇ ਭਿੱਖੀਵਿੰਡ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਪੁਲਿਸ ਦੇਖ ਸਕਦੇ ਹੋ ਤੁਸੀਂ, ਪੁਲਿਸ ਦੇ ਵੱਲੋਂ ਜਦੋਂ ਚਲਾਨ ਕੱਟਿਆ ਜਾ ਰਿਹਾ ਸੀ ਤਾਂ ਉਸ ਵੇਲੇ ਪੁਲਿਸ ਪ੍ਰਸ਼ਾਸਨ ਦੇ ਨਾਲ ਤਿੱਖੀ ਬਹਿਸ ਹੋਈ ਹੈ। ਤਾਂ ਉੱਥੇ ਹੀ surjitbhullar ਇਹ ਵੀ ਕਹਿੰਦੇ ਨਜ਼ਰ ਆਏ ਕਿ ਤੈਨੂੰ ਮੈਂ ਦੱਸੂੰਗਾ ਕਿ ਮੈਂ ਕੌਣ ਆ, ਤੂੰ ਕੱਲ੍ਹ ਵੀ ਸਾਡੀ ਫੋਟੋ ਖਿੱਚੀ ਸੀ। ਤਾਂ ਅਜਿਹਾ ਕਹਿੰਦੇ ਹੋਏ ਨਜ਼ਰ ਆਏ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ। ਇੱਕ ਵਾਰ ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਪਸ 'ਚ ਬਹਿਸ ਹੁੰਦੀ ਹੋਈ ਨਜ਼ਰ ਆਈ ਪੁਲਿਸ ਤੇ surjitbhullar ਦੀ।
ਮੈਂ ਸੁਰਜੀਤ, ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਆ, ਤੂੰ ਉੱਦਣ ਵੀ ਸਾਡੀ ਫੋਟੋ ਖਿੱਚੀ ਓਏ, ਤੇਰੇ ਵਿੱਚ ਨਹੀਂ ਡਰਾਈਵਰ ਬੈਠਾ ਓਏ।
ਤੂੰ ਵਿੱਚ ਬੈਠੇ ਚਲਾਨ ਕਰੀ।
ਮੈਂ ਸੁਰਜੀਤ, ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਆ, ਤੂੰ ਉੱਦਣ ਵੀ ਸਾਡੀ ਫੋਟੋ ਖਿੱਚੀ ਓਏ, ਤੇਰੇ ਵਿੱਚ ਨਹੀਂ ਡਰਾਈਵਰ ਬੈਠਾ ਓਏ।
ਤੂੰ ਵਿੱਚ ਬੈਠੇ ਚਲਾਨ ਕਰੀ ਜਾਂਦਾ।
ਕੀ ਗੱਲ ਹੋ ਗਈ? ਨਹੀਂ।